ਜਿਹੜਾ ਸਟੇਡੀਅਮ ਹੈਗਾ ਵਾ, ਇਹ ਵੇਖਣ ਦਾ ਮੇਰਾ ਕਾਫੀ ਦੇਰ ਦਾ ਸੁਪਨਾ ਹੈਗਾ ਸੀ।
ਬਹੁਤ ਹੀ ਵਧੀਆ ਲੋਕੇਸ਼ਨ ਤੇ dharmshala ਦਾ ਵਿਊ ਪੁਆਇੰਟ ਸਟੇਡੀਅਮ।
ਜਿਹੜੀ ਗੂਗਲ ਪੇ ਤੇ ਆ, ਉਹ ਟਿਕਟ ਮਿਲਦੀ ਆ।
ਆ ਜੇ ਬੇਲਪੂੜੀ 50 ਰੁਪਏ। ਜਿਹੜੀ ਆ ਇਹ ਸਟੇਡੀਅਮ ਦੀ ਜਿਹੜੀ timing ਹੈਗੀ ਆ, ਉਹ ਸਵੇਰੇ 10 ਤੋਂ 5 ਵਜੇ ਤੱਕ।
ਸਵਾਗਤ ਹੈ ਤੁਹਾਡਾ ਦੋਸਤੋ ਅੱਜ ਦੇ ਨਵੇਂ ਵਲੌਗ ਦੇ ਵਿੱਚ। ਪਿੱਛੇ ਤੁਸੀਂ ਮੇਰੇ ਵੇਖ ਹੀ ਰਹੇ ਹੋਣੇ ਆ ਖੂਬਸੂਰਤ ਪਹਾੜੀਆਂ ਤੇ ਖੂਬਸੂਰਤ ਦ੍ਰਿਸ਼। ਕਿੱਥੇ ਦਾ ਹੋ ਸਕਦਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਾਣਕਾਰੀ ਲਈ ਦੱਸ ਦਈਏ ਕਿ ਹਿਮਾਚਲ ਤੁਹਾਨੂੰ ਇਹ ਜ਼ਿਲ੍ਹਾ ਜਿਹੜਾ ਵਾ, ਇਹ ਹੈਗਾ ਕਾਂਗੜਾ ਤੇ ਖੂਬਸੂਰਤ dharmshala, ਬਹੁਤ ਹੀ ਵਧੀਆ ਨਜ਼ਾਰਾ। ਤੇ ਉੱਪਰ ਬੱਦਲ ਹੋਏ ਹੋਏ ਆ, ਵੇਖੋ ਕੁਦਰਤ ਦੇ ਰੰਗ, ਕਿੰਨਾ ਵਧੀਆ ਲੱਗ ਰਿਹਾ ਮਾਹੌਲ ਚਾਲ। ਤੇ ਤੁਹਾਨੂੰ ਅੱਜ ਇੱਕ ਬਹੁਤ ਹੀ ਖੂਬਸੂਰਤ ਚੀਜ਼ ਵਿਖਾਲਾਂਗੇ ਨਾਲੇ, ਜਿਹੜਾ ਕਿ cricket stadium ਆ dharmshala ਦਾ, ਬਹੁਤ ਹੀ ਖੂਬਸੂਰਤ ਆ। ਤੇ ਬਣੇ ਰਹੋ ਮੇਰੇ ਨਾਲ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਹੋਰ ਵੀ ਇੱਥੇ ਦੀਆਂ dharmshala, mcleodganj, Bhagsu ਨਾਗ ਦੀਆਂ ਵੀਡੀਓ ਵਿਖਾ ਸਕੀਏ। ਤੇ ਆਓ ਫਿਰ ਚੱਲਦੇ ਹਾਂ ਸਟੇਡੀਅਮ ਵੱਲ, ਵੇਖਦੇ ਹਾਂ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ। ਧੰਨਵਾਦ ਜੀ। ਆਲੇ ਦੁਆਲੇ ਕਾਫੀ ਇਹਦੇ ਜਿਹੜੇ ਆ ਸਟਾਲ ਆ ਖਾਣ ਪੀਣ ਦੇ। ਉਹ ਸਾਹਮਣੇ ਸਟੇਡੀਅਮ ਦਾ ਗੇਟ ਹੈਗਾ ਤੇ ਸਾਹਮਣੇ ਭੀੜ ਵੀ ਬਹੁਤ ਆ ਭਾਈ, ਬਹੁਤ ਜ਼ਿਆਦੀ ਵੇਖੋ। ਔਰ ਇਹਦੇ ਨਾਲ ਹੀ ਆ ਜਿਹੜਾ ਉਹ ਟਿਕਟ ਕਾਊਂਟਰ ਆ। ਵੇਖਦੇ ਆ ਟਿਕਟ ਕਿੰਨੇ ਦੀ ਮਿਲਦੀ ਆ। ਪ੍ਰਾਈਸ ਤੇ 30 ਰੁਪਏ ਪਰ ਟਿਕਟ ਲਿਖਿਆ ਆ। ਚਲੋ ਟਿਕਟ ਲੈਂਦੇ ਆ, ਫਿਰ ਚੱਲਦੇ ਆ ਅੰਦਰ। ਕੀ ਹੈ, ਆਹ ਦੇਖੋ। ਤੇ ਟਿਕਟ ਤੁਹਾਨੂੰ ਦੱਸ ਦੇਵਾਂ ਕਿ 30 ਰੁਪਏ ਪਰ ਪਰਸਨ ਆ ਜਿਹੜੀ ਉਹ 30 ਰੁਪੀਸ ਆ ਉਹ ਟਿਕਟ ਆ। ਤੇ ਟਿਕਟ ਲੇਕਿਨ ਇਹ ਹੈਗਾ ਕਿ ਇੱਥੇ ਕੈਸ਼ ਨਹੀਂ ਹੈਗਾ, ਆਨਲਾਈਨ ਜਿਹੜੀ ਆ ਉਹ, ਸੌਰੀ, ਕੈਸ਼ ਨਹੀਂ ਹੈਗੀ। ਤੇ ਜਿਹੜੀ ਗੂਗਲ ਪੇ ਤੇ ਆ ਉਹ ਟਿਕਟ ਮਿਲਦੀ ਆ ਤੇ ਆਨਲਾਈਨ ਪੇਮੈਂਟ ਤੇ ਆ। ਤੇ ਚੱਲਦੇ ਆ ਫਿਰ ਆਪਾਂ ਅੰਦਰ ਨੂੰ, ਗੇਟ ਵੱਲ ਨੂੰ। ਆ ਜਾਓ ਮੇਰੇ ਨਾਲ। ਆ ਜਾਓ। ਦੋ। Thank you. ਚਲੋ ਜੀ। ਇਹ ਐਂਟਰੀ ਗੇਟ ਦੇ ਅੰਦਰ ਹੀ ਨਾ ਜਿਹੜਾ ਇਹ ਗਰਾਊਂਡ ਆ, ਇਹ ਸਟੇਡੀਅਮ ਨਹੀਂ ਹੈਗਾ, ਲੇਕਿਨ ਇਹ ਹੈਗਾ ਵਾ ਕਿ ਪ੍ਰੈਕਟਿਸ ਕਰਦੇ ਨੇ ਇੱਥੇ, ਇਹ ਪ੍ਰੈਕਟਿਸ ਗਰਾਊਂਡ ਹੈ। ਤੇ ਚੱਲਦੇ ਆ ਆਪਾਂ ਅੰਦਰ ਵੱਲ ਨੂੰ, ਦੇਖਦੇ ਆ ਕੀ ਹੈਗਾ ਅੰਦਰ। ओ भाई, किस तरफ से है? इस तरफ। ਬਿਲਡਿੰਗ ਤਾਂ ਕਾਫੀ ਵਧੀਆ ਬਣਾ ਰੱਖੀ ਆ। ਤੇ ਚੜ੍ਹਦੇ ਆ।
ਕਾਫੀ ਪੌੜੀਆਂ ਚੜ੍ਹ ਕੇ ਉੱਪਰ ਆਪਾਂ ਆ ਚੁੱਕੇ ਆਂ ਤੇ ਦੇਖਦੇ ਆਂ।
मुझे ही फोटो खिंचाना है क्या?
मुझे थोड़ी ना हर जगह।
ओ भाई।
हम लोग की तो फोटो है।
ਦੇਖੋ, ਬਹੁਤ ਵਧੀਆ ਲੱਗ ਰਿਹਾ ਹੈ ਭਰਾ ਜੀ। ਤੁਹਾਨੂੰ ਦੱਸੋ ਕਿਵੇਂ ਲੱਗਾ? ਔਰ ਅੰਦਰ ਮੈਚ ਵੀ ਚੱਲ ਰਿਹਾ ਵਾ ਤੇ ਆਡੀਅੰਸ ਵੀ ਅੰਦਰ ਬੈਠੀ ਹੋਈ ਆ। ਤੁਹਾਨੂੰ ਵਿਖਾਉਂਦੇ ਆ ਮੈਚ। ਆ ਵੇਖੋ, ਮੈਚ ਵੀ ਚੱਲ ਰਿਹਾ ਵਾ। ਸ਼ਾਇਦ ਲੋਕਲ ਟੀਮਾਂ ਖੇਡ ਰਹੀਆਂ ਵਾ। ਆਓ ਆਪਾਂ ਵੇਹਨੇ ਕਿਤੇ ਸੀਟ ਤੇ ਐਡਜਸਟਮੈਂਟ ਹੋ ਕੇ ਬਹਿਨੇ ਆ, ਕਿਤੇ ਐਡਜਸਟਮੈਂਟ ਕਰਦੇ ਆ ਤੇ ਥੋੜ੍ਹੀ ਦੇਰ ਵੇਹਨੇ ਆ ਮੈਚ ਕਿਹੜੀ ਕਿਹੜੀ ਟੀਮਾਂ ਦਾ ਚੱਲ ਰਿਹਾ ਵਾ। ਤੇ ਸ਼ਾਇਦ ਉੱਪਰ ਜਾ ਕੇ ਥੋੜ੍ਹਾ ਜਿਹਾ ਬਹਿਨੇ ਆ। ਸੀਟਾਂ ਤੇ ਸਾਰੀਆਂ ਹੀ ਖਾਲੀ ਆ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ ਗੀ।
बेस्ट है, इसी एंगल पे।
ਤੋ ਇਹ ਜਿਹੜਾ ਸਟੇਡੀਅਮ ਹੈਗਾ ਵਾ, ਇਹ ਵੇਖਣ ਦਾ ਮੇਰਾ ਕਾਫੀ ਦੇਰ ਦਾ ਸੁਪਨਾ ਹੈਗਾ ਸੀਗਾ। ਬੜੀ ਵਾਰੀ ਸੋਚਿਆ ਕਿ ਆਵਾਂਗੇ, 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 ਲੇਕਿਨ ਨਾ ਕਦੀ ਵੀ ਕੰਮਾਂ ਕਾਰਾਂ ਚੋਂ ਨਿਕਲਿਆ ਨਹੀਂ ਜਾਂਦਾ। ਅੱਜ ਇਹ ਸਟੇਡੀਅਮ ਵੇਖਿਆ, ਬਹੁਤ ਵਧੀਆ ਸਟੇਡੀਅਮ ਬਣਿਆ ਹੋਇਆ ਵਾ। ਪਰ ਇਹ ਹੈਗਾ ਕਿ ਜਿੱਦਾਂ ਅਸੀਂ ਟੀਵੀ 'ਚ ਵੇਖਦੇ ਆ ਨਾ ਕਿ ਦੇਖਣ 'ਚ ਲੱਗਦਾ ਕਿ ਬਹੁਤ ਜ਼ਿਆਦਾ ਵੱਡਾ ਵਾ, ਲੇਕਿਨ ਇਹ ਏਡਾ ਵੱਡਾ ਸਟੇਡੀਅਮ ਨਹੀਂ ਹੈਗਾ। ਸਟੇਡੀਅਮ ਬਿਲਕੁਲ ਮੀਡੀਅਮ ਹੈਗਾ, ਕੋਈ ਬੜਾ ਵੱਡਾ ਨਹੀਂ ਹੈਗਾ। ਦੇਖਣ 'ਚ ਬਹੁਤ ਛੋਟਾ ਵਾ, ਰੀਅਲ ਵੇਖੋਗੇ ਤੇ ਤੁਹਾਨੂੰ ਸਕਰੀਨ ਦੇ ਵਿੱਚ ਕਾਫੀ ਜ਼ਿਆਦਾ ਵੱਡਾ ਲੱਗਣ ਡਿਆ ਹੋਣਾ ਉਹ ਵੇਖਣ ਡਏ ਹੋਣੇ। ਮੈਚ ਹੋ ਰਹੇ ਨੇ ਅੰਦਰ ਤੇ ਮੈਚ ਲੋਕਲ ਟੀਮ ਸ਼ਾਇਦ ਖੇਡ ਰਹੀ ਹੈ। ਠੀਕ ਹੈ, ਦਿੱਲੀ और दिल्ली और ਹਿਮਾਚਲ ਕੀ ਟੀਮ ਹੈ ਜਿਹੜੀ ਉਹ ਖੇਡ ਰਹੀ ਆ ਤੇ ਚੱਲ ਰਿਹਾ ਵਾ ਮੈਚ, ਬੜਾ ਸਲੋ ਚੱਲ ਰਿਹਾ ਵਾ ਤੇ ਮਜ਼ਾ ਵੀ ਆ ਰਿਹਾ ਦੇਖਣ ਦਾ। 10 ਓਵਰ ਹੋ ਚੁੱਕੇ ਨੇ।
तीन विकेट हो गई है।
और तीन विकेट हो चुकी हैं।
59।
59 ਰਨ ਹੋ ਚੁੱਕੇ ਨੇ ਤੇ ਇਹ ਆ ਹਿਮਾਚਲ ਵਾਲਿਆਂ ਦੇ। ਠੀਕ ਹੈ ਜੀ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਸਟੇਡੀਅਮ ਤੇ ਜਰੂਰ ਦੱਸਿਓ। ਦੇਖੋ ਆਲੇ ਦੁਆਲੇ ਬਹੁਤ ਵਧੀਆ ਜਿਹੜਾ ਵਾ ਸਟੇਡੀਅਮ ਆ ਬਣਿਆ ਹੋਇਆ ਵਾ, ਉੱਪਰ ਵੀ ਆ ਔਰ ਥੱਲੇ ਵੀ ਆ। ਪਹਾੜਾਂ ਦਾ ਵਿਊ ਉਧਰ ਵਿਖਾ ਲਓ, ਬਹੁਤ ਸੋਹਣੇ ਉਧਰ ਪਹਾੜਾਂ ਦਾ ਵਿਊ ਬੜਾ ਪਿਆਰਾ ਵਾ। ਇਸ ਟਾਈਮ ਉੱਥੇ ਬੱਦਲ ਹੋਏ ਹੋਏ ਨੇ ਪੂਰੇ ਤੇ ਬੱਦਲਾਂ ਦੇ ਵਿੱਚ ਇੰਨਾ ਵਧੀਆ ਲੱਗ ਰਿਹਾ ਨਾ ਮੌਸਮ। ਔਰ ਸਰਦੀਆਂ ਦੇ ਵਿੱਚ ਤੇ ਖੈਰ ਇਹ ਬਰਫ਼ ਪਈ ਹੁੰਦੀ ਉੱਪਰ, ਹੋਰ ਵੀ ਜ਼ਿਆਦਾ ਵਧੀਆ ਵਿਊ ਲੱਗਦਾ ਵਾ। ਤੇ ਕਿਵੇਂ ਦਾ ਲੱਗਾ ਇਹ ਤੁਹਾਨੂੰ ਅੱਜ ਦਾ ਵਲੌਗ? ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨੀ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਇਹ ਸਟੇਡੀਅਮ ਦੀ ਜਿਹੜੀ timing ਹੈਗੀ ਆ, ਉਹ ਸਵੇਰੇ 10 ਤੋਂ 5 ਵਜੇ ਤੱਕ ਆ, ਸ਼ਾਮ ਦੇ 5 ਵਜੇ ਤੱਕ ਹੀ ਹੈ ਇਸ ਦੀ timing ਆ ਜਿਹੜੀ। ਤੇ 5 ਤੋਂ ਜਦੋਂ ਵੀ ਤੁਸੀਂ ਆਉਣਾ, ਪਹਿਲੇ ਪਹਿਲੇ ਹੀ ਆਓ, ਕਿਉਂਕਿ ਉਸ ਤੋਂ ਬਾਅਦ ਇਹਦਾ ਜਿਹੜਾ ਬੰਦ ਕੀਤਾ ਜਾਂਦਾ ਵਾ। ਹੁਣ ਇਸ ਟਾਈਮ 5 ਵੱਜ ਗਏ ਆ ਤੇ ਵੇਖੋ ਸਾਰੇ ਲੋਕ ਜਾ ਰਹੇ ਆ ਇੱਥੋਂ। ਹੁਣ ਆਪਾਂ ਚੱਲ ਰਹੇ ਆ ਜੀ ਬਾਹਰ ਨੂੰ ਤੇ ਮੋਟਰਸਾਈਕਲ ਵੀ ਆਪਣਾ ਲੱਗਾ ਹੋਇਆ ਵਾ ਤੇ ਵੇਹਨੇ ਆ। ਹੁਣ ਟਾਈਮ ਹੋ ਗਿਆ ਵਾ ਤੇ ਐਂਟਰੀ ਨਹੀਂ ਹੋਣੀ ਤੇ ਜਿੰਨੇ ਵੀ ਲੋਕ ਆਏ ਬਾਹਰ, ਕਈ ਕੁਝ ਰਹਿ ਗਏ ਆ ਵੇਖਣ ਲਈ ਸਟੇਡੀਅਮ। ਤੇ ਜਿੱਦਾਂ ਮੈਂ ਦੱਸਿਆ ਕਿ 5 ਕੁ ਵਜੇ ਤੋਂ ਪਹਿਲਾਂ ਪਹਿਲਾਂ ਆਓ, ਕੋਈ 3 ਵਜੇ 4 ਵਜੇ ਆ ਜਾਓ। ਤੇ ਫਿਰ ਹੁਣ ਆਪਾਂ ਇੱਥੋਂ ਕੁਛ ਖਾਂਦੇ ਆ, ਪਰ ਪਹਿਲਾਂ ਆਪਣਾ ਮੋਟਰਸਾਈਕਲ ਵੇਖ ਲਈਏ, ਕਿਉਂਕਿ ਇੱਥੇ ਕੋਈ ਪਾਰਕਿੰਗ ਨਹੀਂ ਆ ਤੇ ਇਦਾਂ ਹੀ ਲਾ ਕੇ ਜਾਣੇ ਪੈਂਦੇ। ਆਹ ਲੱਗਾ ਆਪਣਾ ਮੋਟਰਸਾਈਕਲ ਤੇ ਵੇਹਨੇ ਆ ਆਪਾਂ ਛਕ ਲਈਏ ਬੇਲਪੂੜੀ। ਬੇਲਪੂੜੀ ਤੇ ਬਣਾਉਂਦੇ ਆ ਆਪਣੇ ਲਈ ਵੀ ਤੇ ਵੇਹਨੇ ਆ। ਲਓ ਜੀ, ਉਹ ਜੇਬ 'ਚ ਪਾ ਪਹਿਲਾਂ, ਇੱਥੇ ਰੱਖ। ਆਹ ਲਓ ਬਈ, ਆਹ ਜੇ ਬੇਲਪੂੜੀ 50 ਰੁਪਏ।
ਜਿਹੜੀ ਆਪਣੇ ਉੱਥੇ 20 ਦੀ ਮਿਲ ਜਾਂਦੀ ਹੈ।
ਤੇ ਛਕਦੇ ਆ ਕਿੱਦਾਂ ਦਾ ਲੱਗਦਾ ਟੇਸਟ। ਤੇ ਸਾਹਮਣੇ stadium, stadium ਦੇ ਸਾਹਮਣੇ ਖਾਓ ਬੇਲਪੂੜੀ। ਇਹ ਬਾਹਲੇ ਹੋਰ ਜਿਹੇ ਤਰੀਕੇ ਨਾਲ ਅੰਦਰ ਸੁੱਟੀ ਭਾਊ। ਹੈਂ, ਕਿਵੇਂ ਦੀ ਲੱਗੀ ਆ?
ਸਹੀ ਆ।
ਸਹੀ ਆ, ਟੇਸਟ ਆ, ਮਿਰਚ ਹੈਗੀ ਆ ਠੀਕ। ਚਲੋ ਛਕਦੇ ਆ ਆਪਾਂ ਵੀ, ਸਟੇਡੀਅਮ ਦੇ ਬਾਹਰ ਆ ਤੇ ਛਕ ਕੇ ਵੇਹਨੇ ਆ ਜੀ। ਇਹ ਵੇਖੋ ਇੱਧਰ ਬਾਹਰ ਆ ਰਹੇ ਆ ਲੋਕ, ਸਾਰੇ ਲੋਕ ਬਾਹਰ ਆ ਰਹੇ ਆ ਸਟੇਡੀਅਮ ਤੋਂ। ਪੂਰਾ ਟਾਈਮ 5 ਵਜੇ ਦਾ ਹੋ ਚੁੱਕਿਆ। ਕਿਸ ਤਰ੍ਹਾਂ ਦੀ ਲੱਗੀ ਜੀ ਇਹ ਵੀਡੀਓ ਤੁਹਾਨੂੰ? ਚੰਗੀ ਲੱਗੀ ਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਹਾਨੂੰ ਹੋਰ ਜਾਣਕਾਰੀਆਂ ਦੇ ਸਕੀਏ। ਚੰਗਾ ਜੀ, ਰੱਬ ਰਾਖਾ।